ਢਿੱਡ ਦੀ ਜਿਹੜੀ belly fat ਹੈ ਨਾ, ਉਹ ਕਿਵੇਂ ਘਟਾਉਣੀ ਆ। ਆਹ ਦੇਖ ਸਕਦੇ ਹੋ ਤੁਹਾਡੇ ਆਹ ਥਾਈ ਆ ਜਿਹੜੀ ਸਾਈਡ ਵਾਲੀ ਥਾਈ ਦੇ ਨਾਲ ਜਿਹੜੀ ਸਾਈਡ ਵਾਲੀ ਫੈਟ ਹੁੰਦੀ ਹੈ ਨਾ, ਇਹਦੇ ਤੇ ਫਰਕ ਪੈ ਗਿਆ ਤੁਹਾਡੇ। ਫੀਮੇਲ, ਮੇਲ, ਚਾਹੇ ਬੱਚਾ ਕੋਈ ਵੀ ਕਰ ਸਕਦਾ ਵਾ ਜਿਨ੍ਹਾਂ ਦਾ ਢਿੱਡ ਬਾਹਰ ਆ।
ਹਾਂ, ਫੇਟ ਘਟ ਗਈ ਤੁਹਾਡੀ। ਜਿੰਨੀ ਮੋਟੀ ਫੇਟ ਹੋਏਗੀ, ਜ਼ਿਆਦਾ ਮੋਟੀ ਹੋਏਗੀ, ਤੁਹਾਡੇ ਤੋਂ ਮੂਵ ਨਹੀਂ ਹੋ ਪਾਏਗਾ, ਕੋਈ ਦਿੱਕਤ ਨਹੀਂ, ਪਰ ਤੁਸੀਂ ਕਰ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ YouTube channel mister Saroye fitness ਦੇ ਵਿੱਚ ਜੀ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਾਂਗਾ ਤੁਹਾਡੇ ਜਿਹੜੇ ਪੇਟ ਦੀ ਢਿੱਡ ਦੀ ਜਿਹੜੀ belly fat ਹੈ ਨਾ, ਉਹ ਕਿਵੇਂ ਘਟਾਉਣੀ ਆ। ਬਹੁਤ ਸਾਰੇ ਮੇਰੇ ਭੈਣ ਭਰਾਵਾਂ ਦੇ ਨਾ ਮੇਰੀ ਵੀਡੀਓ ਥੱਲੇ ਕਮੈਂਟ ਹੁੰਦੇ ਨੇ ਤੇ ਉਹ ਮੈਨੂੰ ਇੰਸਟਾਗ੍ਰਾਮ ਤੇ ਵੀ ਫੋਲੋ ਕਰਕੇ ਮੈਸੇਜ ਕਰਦੇ ਨੇ। ਉਹ ਕਹਿੰਦੇ, ਵੀਰ ਜੀ, ਸਾਡੇ ਸਾਰੇ ਸਰੀਰ ਦਾ ਮਤਲਬ ਵੀ weight ਘਟ ਜਾਂਦਾ, ਥਾਈ ਦਾ ਵੀ ਘਟ ਜਾਂਦਾ, ਉੱਪਰ ਬੋਡੀ ਦਾ ਵੀ ਘਟ ਜਾਂਦਾ, ਪਰ ਜਿਹੜਾ ਸਾਡਾ ਢਿੱਡ ਨਾ ਉਹ ਨਹੀਂ ਘਟਦਾ ਹੈਗਾ, ਢਿੱਡ ਗੋਲ ਹੀ ਰਹਿੰਦਾ ਫੁੱਟਬਾਲ ਵਾਂਗੂ, ਤੇ ਜਿਹੜਾ ਸਾਈਡਾਂ ਤੇ ਚਰਬੀ ਆ ਨਾ, ਜਿੱਦਾਂ ਫੈਟ ਆ ਜਿਹੜੀ, ਇਹ ਨਹੀਂ ਘਟਦੀ ਹੈਗੀ। ਸੋ ਅਗਰ ਤੁਸੀਂ ਆਪਣੀ ਸਾਈਡਾਂ ਦੀ ਫੈਟ ਤੁਸੀਂ ਘਟਾਉਣਾ ਚਾਹੁੰਦੇ ਹੋ, ਸੋ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ, ਕਿਉਂਕਿ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਪ੍ਰੋਪਰਲੀ ਸੱਤ ਅੱਠ ਐਕਸਰਸਾਈਜ਼ ਇਹੋ ਜਿਹੀਆਂ ਦੱਸਾਂਗਾ। ਤੁਸੀਂ ਅਰਲੀ ਮਾਰਨਿੰਗ ਖਾਲੀ ਪੇਟ ਅਗਰ ਤੁਸੀਂ ਆਪਣੇ ਘਰ ਦੇ ਵਿੱਚ ਉਹ ਐਕਸਰਸਾਈਜ਼ ਤੁਸੀਂ ਕਰ ਲੈਂਦੇ ਹੋ ਤਾਂ ਬਹੁਤ ਜਲਦੀ ਤੁਸੀਂ ਦੇਖਣਾ, ਜ਼ਿਆਦਾ ਤੋਂ ਜ਼ਿਆਦਾ ਤੀਹ ਦਿਨ ਦੇ ਵਿੱਚ, ਤੀਹ ਦਿਨਾਂ ਦੇ ਵਿੱਚ ਦੇਖਣਾ ਤੁਸੀਂ ਜਿਹੜੀ ਤੁਹਾਡੀ belly fat ਹੈ ਨਾ ਜਿਹੜੀ ਇਹ ਇਹ ਬਹੁਤ ਛੇਤੀ ਘਟਣੀ ਸ਼ੁਰੂ ਹੋ ਜਾਏਗੀ। ਤੁਹਾਨੂੰ ਫਰਕ ਪੰਦਰਾਂ ਦਿਨਾਂ ਬਾਅਦ ਹੀ ਦਿਖਣਾ ਸ਼ੁਰੂ ਹੋ ਜਾਊਗਾ, ਕਿਉਂਕਿ ਤੁਹਾਨੂੰ ਬਹੁਤ ਸਾਰੇ ਟ੍ਰੇਨਰ ਦੱਸਦੇ ਨੇ ਵੀ ਤੂੰ ਆਹ ਐਕਸਰਸਾਈਜ਼ ਕਰ ਲਾ, ਉਹ ਕਰ ਲਾ, ਫਲਾਣਾ ਕਰ ਲਾ, ਢਿਮਕਾਣਾ ਕਰ ਲਾ, ਪਰ ਉਹਦੇ ਨਾਲ ਤੁਹਾਨੂੰ ਫਰਕ ਨਹੀਂ ਪੈਂਦਾ ਹੈਗਾ। ਕਿਉਂਕਿ ਯਾਰ ਮੈਂ ਤੁਹਾਨੂੰ ਉਹੀ ਤੁਹਾਡੇ ਨਾਲ ਗੱਲ ਸ਼ੇਅਰ ਕਰਾਂਗਾ ਜਿਹੜੀਆਂ ਮੈਂ ਖੁਦ ਮਤਲਬ ਵੀ ਐਕਸਰਸਾਈਜ਼ਾਂ ਕਰਦਾ ਵਾਂ, ਜਿਹਦੇ ਨਾਲ ਮੈਨੂੰ ਫਰਕ ਪੈਂਦਾ। ਤੁਸੀਂ ਮੇਰੀ ਬੋਡੀ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਮੈਂ ਕਿਹੜੀਆਂ ਐਕਸਰਸਾਈਜ਼ਾਂ ਕਰਦਾ, ਵੀ ਮੈਨੂੰ ਕਿੰਨਾ ਰਿਜ਼ਲਟ ਮਿਲਦਾ ਵਾ। ਸੋ ਮੈਂ ਤੁਹਾਡੇ ਨਾਲ ਉਹੀ ਚੀਜ਼ ਹੀ ਸ਼ੇਅਰ ਕਰਾਂਗਾ ਜਿਹੜੀਆਂ ਮੈਂ ਆਪ ਖੁਦ ਐਕਸਰਸਾਈਜ਼ਾਂ ਕਰਦਾ ਵਾਂ ਜੀ। ਸੋ ਦੋਸਤੋ, ਕਿਹੜੀ ਐਕਸਰਸਾਈਜ਼ਾਂ ਨੇ, ਕਿਵੇਂ ਕਰਨੀਆਂ ਨੇ, ਕਿੰਨੇ ਟਾਈਮ ਕਰਨੇ ਨੇ, ਉਹ ਪੂਰੀ ਜਾਣਕਾਰੀ ਤੁਹਾਨੂੰ ਮੈਂ ਇਸ ਵੀਡੀਓ ਦੇ ਵਿੱਚ ਦੱਸਾਂਗਾ ਜੀ। ਸੋ ਸਭ ਤੋਂ ਪਹਿਲਾਂ ਗੱਲ ਹੈਗੀ ਹੈ ਵੀ ਇਹ ਜਿਹੜੀ ਐਕਸਰਸਾਈਜ਼ਾਂ ਨੇ, ਇਹ ਐਕਸਰਸਾਈਜ਼ਾਂ ਨੂੰ ਕੋਈ ਵੀ ਫੀਮੇਲ, ਮੇਲ, ਚਾਹੇ ਬੱਚਾ ਕੋਈ ਵੀ ਕਰ ਸਕਦਾ ਵਾ ਜਿਨ੍ਹਾਂ ਦਾ ਢਿੱਡ ਬਾਹਰ ਆ। ਬਹੁਤ ਹੀ ਸੌਖੀਆਂ ਤੇ ਸਿੰਪਲ ਐਕਸਰਸਾਈਜ਼ਾਂ ਨੇ, ਕਿਵੇਂ ਕਰਨੀਆਂ ਨੇ ਜੀ। ਸੋ ਦੋਸਤੋ, ਆਓ ਜੀ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਤੁਸੀਂ ਇੱਦਾਂ ਦਾ ਮੈਟ ਲੈ ਲੈਣਾ, ਇੱਕ ਮੈਟ ਤੁਸੀਂ ਵਿਛਾ ਲੈਣਾ, ਪਾਰਕ ਦੇ ਵਿੱਚ ਵਿਛਾ ਲੈਣਾ ਜਾਂ ਫਿਰ ਤੁਸੀਂ ਆਪਣੇ ਘਰ ਦੇ ਵਿੱਚ। ਸੋ ਤੁਸੀਂ ਇੱਦਾਂ ਲੰਮੇ ਪੈ ਜਾਣਾ। ਸਭ ਤੋਂ ਪਹਿਲੀ ਜਿਹੜੀ ਆਪਣੀ ਐਕਸਰਸਾਈਜ਼ ਹੈ ਜੀ, ਤੁਸੀਂ ਇਹਨੂੰ ਇੱਦਾਂ ਰੱਖ ਕੇ ਲੱਤਾਂ ਨੂੰ, ਇਹਨੂੰ ਥੋੜ੍ਹਾ ਜਿਹਾ ਪੁਸ਼ ਕਰ ਲੈਣਾ, ਥੋੜ੍ਹਾ ਬਸ ਆ ਜੀ, ਵਨ ਟੂ। ਸੋ ਇਹ ਆਪਣੀ ਪਹਿਲੀ ਐਕਸਰਸਾਈਜ਼ ਹੈ, ਠੀਕ ਹੈ ਜੀ, ਲੰਮੇ ਪੈ ਕੇ ਜਿਹੜੀ ਆ। ਜਿਹੜੀ ਹੁਣ ਆਪਣੀ ਦੂਜੀ ਐਕਸਰਸਾਈਜ਼ ਆ, ਜਿਹੜੀ ਸਾਈਡਾਂ ਵਾਲੀ ਐਕਸਰਸਾਈਜ਼ ਆ ਜੀ, ਉਹ ਜਿਹੜੀ ਆਪਣੀ ਥਾਈ ਵਾਲੀ ਆ, ਆਪਾਂ ਤੁਸੀਂ ਕੀ ਕਰਨਾ ਵਾ, ਤੁਸੀਂ ਪਹਿਲਾਂ ਵਾਂਗੂ ਲੇਟ ਜਾਣਾ, ਪੋਜੀਸ਼ਨ ਤੁਹਾਡੀ ਇਹ ਹੋਏਗੀ। ਹੁਣ ਹੱਥ ਤੁਹਾਡੇ ਜਿਹੜੇ ਥਾਈ ਆ, ਇਹ ਇਹ ਇੱਦਾਂ ਹੋਣੇ, ਦੇਖੋ ਜੀ, ਵਨ ਟੂ ਥ੍ਰੀ ਫੋਰ। ਬੋਡੀ ਤੁਹਾਡੀ ਸਿੱਧੀ ਰਹੇਗੀ, ਥਾਈ ਜਿਹੜੇ ਤੁਹਾਡੇ ਹਿੱਪ ਆ ਉਹ ਸਾਈਡ ਤੇ ਘੁੰਮਣਗੇ।
ਆਹ ਦੇਖ ਸਕਦੇ ਹੋ ਤੁਹਾਡੇ ਆਹ ਥਾਈ ਆ ਜਿਹੜੀ ਸਾਈਡ ਵਾਲੀ ਥਾਈ ਦੇ ਨਾਲ ਜਿਹੜੀ ਸਾਈਡ ਵਾਲੀ ਫੈਟ ਹੁੰਦੀ ਹੈ ਨਾ, ਇਹਦੇ ਤੇ ਫਰਕ ਪਏਗਾ ਤੁਹਾਡੇ। ਇੱਧਰੋਂ ਵੀ ਇੱਧਰੋਂ ਵੀ ਈਜ਼ੀ ਲੈ ਕੇ ਜਾਣੀ ਹੈ। ਬੋਡੀ ਤੁਹਾਡੀ ਸਿੱਧੀ ਰਹੇਗੀ, ਚੈਸਟ ਸਿੱਧੀ ਰਹੇਗੀ, ਆਸਮਾਨ ਵੱਲ ਦੇਖਣਾ ਤੁਸੀਂ। ਇਹ ਹੋ ਗਈ ਆ। ਹੁਣ ਜਿਹੜੀ ਅਗਲੀ ਐਕਸਰਸਾਈਜ਼ ਆ ਆਪਾਂ ਚੇਂਜ ਕਰਾਂਗੇ, ਸਿੱਧਾ ਸੇਮ ਆਪਾਂ ਇਦਾਂ ਹੀ ਪਾਵਾਂਗੇ ਮੇਟ ਦੇ ਉੱਤੇ। ਆਪਾਂ ਗੋ ਇਦਾਂ ਬਾਹਾਂ ਰੱਖ ਕੇ ਐਲਬੋ ਦੇ ਸਹਾਰੇ ਆਪਾਂ ਰਵਾਂਗੇ ਜੀ। ਐਲਬੋ ਰੱਖ ਕੇ ਪੰਜਾਂ ਤੇ ਤੁਸੀਂ ਰਹਿ ਜਾਣਾ। ਹੁਣ ਜਿਹੜੀ ਤੁਸੀਂ ਐਕਸਰਸਾਈਜ਼ ਲਾਉਣੀ, ਅਗਲੀ ਐਕਸਰਸਾਈਜ਼ ਕੀ ਦੇਖੀ ਇਹਦਾ, ਇਹਨੂੰ ਥੋੜਾ ਕਲੋਜ਼ ਕਰ ਲੈਣਾ। One two three four five six seven eight। ਤੁਹਾਡੇ ਢਿੱਡ ਤੇ ਪੂਰੀ ਖਿੱਚ ਪੈਣੀ ਚਾਹੀਦੀ ਹੈ ਜਦੋਂ ਤੁਸੀਂ ਉੱਪਰ ਜਾਂਦੇ ਹੋ। ਇੱਦਾਂ ਪੂਰੀ ਖਿੱਚ ਪਏਗੀ, ਹੌਲੀ ਹੌਲੀ ਥੱਲੇ ਛੱਡਣਾ। ਸਿੱਧਾ ਹੋ ਗਿਆ ਸਟਰਕਚਰ, ਫਿਰ ਨੀਚੇ ਟੱਚ ਨਹੀਂ ਕਰਨਾ। ਹੁਣ ਇਹਦੇ ਨਾਲ ਦੀ ਜਿਹੜੀ ਅਗਲੀ ਐਕਸਰਸਾਈਜ਼ ਆ ਤੁਸੀਂ ਕਰ ਸਕਦੇ ਹੋ। ਦੇਖੋ ਇੱਦਾਂ ਹੱਥ ਰੱਖ ਲੈਣੇ ਆ, ਪੰਜੇ ਤੁਹਾਡੇ ਇੱਦਾਂ ਰਹਿਣਗੇ, ਇਹ ਰੱਖਣੀ ਹੈ ਤੁਸੀਂ ਸਾਈਡਾਂ ਤੇ ਜਾਣਾ ਤੁਸੀਂ। One two three four five six seven eight nine ten। ਲੱਤ ਕ੍ਰੋਸ ਕਰਨੀ ਆ, ਮੇਰੇ ਕਹਿਣ ਦਾ ਮਤਲਬ ਆ ਲੱਤ ਇੱਧਰ ਆ, ਇੱਧਰ ਆ, ਇੱਧਰ ਆ, ਇੱਧਰ ਆ, ਇੱਧਰ ਆ। ਐਕਸਰਸਾਈਜ਼ ਕਰਨੀ ਹੈ ਤੁਸੀਂ। ਐਕਸਰਸਾਈਜ਼ਾਂ ਤਾਂ ਹੋਰ ਵੀ ਬਹੁਤ ਨੇ, ਇਹ ਤੋਂ ਔਖੀਆਂ ਔਖੀਆਂ ਐਕਸਰਸਾਈਜ਼ਾਂ ਹੈਗੀਆਂ ਨੇ, ਪਰ ਮੈਂ ਤੁਹਾਨੂੰ ਬਿਲਕੁਲ ਈਜ਼ੀ ਐਕਸਰਸਾਈਜ਼ ਦੱਸਦਾ ਪਿਆ ਵਾਂ, ਜਿਹੜਾ ਮਤਲਬ ਤੁਸੀਂ ਹਰ ਇੱਕ ਕੋਈ ਐਕਸਰਸਾਈਜ਼ ਕਰ ਸਕਦਾ, ਕਿਉਂਕਿ ਇਹ ਤੋਂ ਬਹੁਤ ਔਖੀ ਐਕਸਰਸਾਈਜ਼ਾਂ ਵੀ ਹੈਗੀਆਂ ਨੇ। ਕਈ ਐਕਸਰਸਾਈਜ਼ਾਂ ਤਾਂ ਇਹੋ ਜਿਹੀਆਂ ਵੀ ਹੈਗੀਆਂ ਨੇ ਜਿਹੜੀਆਂ ਮੇਰੇ ਕੋਲੋਂ ਖੁਦ ਨਹੀਂ ਹੁੰਦੀਆਂ ਹੈਗੀਆਂ। ਸੋ ਮੈਂ ਤੁਹਾਨੂੰ ਵੀ ਸ਼ੁਰੂ ਤੋਂ ਲੈ ਕੇ, ਜਿਹੜੇ ਤੁਸੀਂ ਬਿਗਨਰ ਹੋ, ਬਿਗਨਰ ਤੋਂ ਲੈ ਕੇ ਐਡਵਾਂਸ ਤੱਕ ਤੁਹਾਨੂੰ ਮੈਂ ਹੌਲੀ ਹੌਲੀ ਲੈ ਕੇ ਜਾਊਂਗਾ ਸਟੈਪ ਬਾਈ ਸਟੈਪ, ਤੁਸੀਂ ਕਿਵੇਂ ਕਰਨੀ ਹੈ ਜੀ। ਸੋ ਹੁਣ ਜਿਹੜੀ ਆਪਣੀ ਅਗਲੀ ਐਕਸਰਸਾਈਜ਼ ਹੈਗੀ ਆ, ਤੁਸੀਂ ਐਲਬੋ ਦੇ ਸਹਾਰੇ ਪਹਿਲਾਂ ਵਾਂਗੂ ਪੈ ਜਾਣਾ। ਐਲਬੋ ਤੇ ਪੈ ਕੇ ਤੁਸੀਂ ਇੱਕ ਇੱਕ ਐਲਬੋ ਲੈ ਕੇ ਆਉਣੀ ਆ ਲੈਗ ਨੂੰ। ਦੇਖੋ ਸਟਾਰਟਿੰਗ ਦੇ ਵਿੱਚ ਵਨ ਟੂ ਥ੍ਰੀ, ਆ ਇਕੱਠਾ ਜਾਏਗਾ ਇੱਦਾਂ ਟੂ, ਤੇ ਆਰਾਮ ਨਾਲ ਕਰਨੀ, ਜਲਦਬਾਜ਼ੀ ਨਹੀਂ ਕਰਨੀ। ਸੋ ਇਹ ਸੀ ਐਕਸਰਸਾਈਜ਼। ਜਿਹੜੀ ਆਪਣੀ ਅਗਲੀ ਐਕਸਰਸਾਈਜ਼ ਆ ਜੀ, ਤੁਸੀਂ ਸਿੱਧੇ ਲੇਟ ਜਾਣਾ ਪੇਟ ਦੇ ਭਾਰ, ਸਿੱਧੇ ਲੇਟ ਕੇ ਤੁਸੀਂ ਲਾਉਣਾ ਇੱਦਾਂ, ਇੱਦਾਂ ਪੈ ਕੇ ਸਾਈਡ ਤੇ, ਇੱਦਾਂ ਪੈ ਜਾਣਾ ਸਾਈਡ ਤੇ, ਪਲੈਂਕ ਲਾਉਣਾ ਆਪਾਂ ਇਹਦਾ ਇਹਦਾ ਵੀਹ ਤੀਹ ਸੈਕਿੰਡ ਇੱਦਾਂ ਰਹਿਣਾ ਤੁਸੀਂ ਇਹਦਾ।
ਇਸੇ ਤਰ੍ਹਾਂ ਤੁਸੀਂ ਸਾਈਡ ਚੇਂਜ ਕਰ ਦੇਣੀ ਆ, ਇਸ ਐਲਬੋ ਤੇ ਆ ਜਾਓਗੇ, ਹਨਾ। ਸੋ ਇਹ ਤੁਸੀਂ ਇੱਦਾਂ ਦੋਗੇ ਇੱਥੇ, ਠੀਕ ਆ ਜੀ। ਇਸ ਐਕਸਰਸਾਈਜ਼ ਤੋਂ ਤੁਸੀਂ ਇੱਦਾਂ ਜਾਓਗੇ, ਸਿੱਧੇ ਰਹੋਗੇ ਤੁਸੀਂ ਬਿਲਕੁਲ, ਇੱਦਾਂ ਰਹੋਗੇ ਜੀ। ਹੁਣ ਆਪਾਂ ਗੱਲ ਕਰੀਏ, ਹੁਣ ਐਕਸਰਸਾਈਜ਼ ਤੋਂ ਤੁਸੀਂ ਇੱਦਾਂ ਕੇ ਤੁਸੀਂ ਇੱਥੋਂ ਇਹ ਵੀ ਲਾ ਲੈਣਾ, one two three four five six seven eight nine ten, ਨਾਲ ਹੀ ਸਾਈਡ ਚੇਂਜ ਕਰ ਦੋਗੇ। ਰੈਸਟ ਕੋਈ ਨਹੀਂ ਹੈਗੀ ਵਿੱਚ, ਰੈਸਟ ਨਹੀਂ ਆਪਾਂ ਲੈਣੀ ਹੈਗੀ। One two three four five six seven eight nine ten. ਹੁਣ ਇਸ ਤੋਂ ਬਾਅਦ ਜਿਹੜੀ ਆਪਣੀ ਅਗਲੀ ਐਕਸਰਸਾਈਜ਼ ਆ, ਸਿੰਪਲ ਪੈ ਜਾਣਾ, ਬਹੁਤ ਈਜੀ ਐਕਸਰਸਾਈਜ਼ ਆ। ਤੁਸੀਂ ਇੱਦਾਂ ਪੈਰ ਰੱਖ ਲੈਣੇ ਕਲੋਜ਼ ਥੋੜ੍ਹੇ ਜਿਹਾ ਆਪਣੀ ਹਿੱਪ ਦੇ ਨੇੜੇ, ਹੱਥ ਤੁਹਾਡੇ ਸਿੱਧੇ ਹੋ ਜਾਣੇ ਚਾਹੀਦੇ ਆ। ਇੱਥੋਂ ਬੋਡੀ ਮੂਵਮੈਂਟ ਕਰਾਂਗੇ। ਤੁਸੀਂ ਧਿਆਨ ਨਾਲ ਦੇਖੋ, ਆ ਜਿਹੜੀ ਮੇਰੀ belly fat ਆ, ਇਹ ਅੰਦਰ ਨੂੰ ਮੂਵ ਹੋਈ ਆ, ਦੇਖੋ ਹਨਾ, ਫੇਟ ਘਟ ਗਈ। ਤੁਹਾਡੀ ਜਿੰਨੀ ਮੋਟੀ ਫੇਟ ਹੋਏਗੀ, ਜ਼ਿਆਦਾ ਮੋਟੀ ਹੋਏਗੀ, ਤੁਹਾਡੇ ਤੋਂ ਮੂਵ ਨਹੀਂ ਹੋ ਪਾਏਗਾ, ਕੋਈ ਦਿੱਕਤ ਨਹੀਂ, ਪਰ ਤੁਸੀਂ ਕਰਦੇ ਰਹਿਣਾ ਐਕਸਰਸਾਈਜ਼। ਵਨ ਟੂ, ਪੰਜੇ ਟੱਚ ਕਰਦੇ ਤੁਸੀਂ ਇੱਦਾਂ ਆਪਣੇ। ਹੁਣ ਜਿਹੜੀ ਆਪਣੀ ਅਗਲੀ ਐਕਸਰਸਾਈਜ਼ ਹੈ ਜੀ, ਅਗਲੀ ਐਕਸਰਸਾਈਜ਼ ਆਪਣੀ ਹੈਗੀ ਆ, ਤੁਸੀਂ ਸਿੱਧੇ ਪੈ ਕੇ ਸਿੰਗਲ ਸਿੰਗਲ ਲੈਗ ਨੂੰ ਚੱਕਣਾ। One two three four five six seven eight nine ten eleven twelve. ਅਗਲੀ ਜਿਹੜੀ ਐਕਸਰਸਾਈਜ਼ ਆਪਣੀ ਹੈਗੀ ਆ ਜੀ, ਇੱਧਰ ਰੱਖ ਲੈਣਾ ਤੁਸੀਂ ਹੱਥ ਸਿੱਧੇ, ਵਨ ਟੂ ਥ੍ਰੀ। ਜਿੰਨਾ ਤੋਂ ਨਹੀਂ ਹੁੰਦੀ ਹੈਗੀ, ਲੱਤਾਂ ਸਿੱਧੀਆਂ ਨਹੀਂ ਹੁੰਦੀਆਂ, ਉਹ ਇੱਦਾਂ ਵੀ ਰੱਖ ਸਕਦੇ ਆ, ਇੱਦਾਂ ਵਨ ਟੂ ਥ੍ਰੀ। ਜ਼ਿਆਦਾ ਨਹੀਂ ਉੱਠਣਾ, ਸਿਰਫ ਇਹੀ ਚੀਜ਼ ਰੱਖਣੀ, ਉੱਪਰ ਬੋਡੀ ਦਾ ਜਾਏਗਾ। ਵਨ ਟੂ, ਛੋਟੇ ਛੋਟੇ ਲਾਉਣੇ ਆ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਹੈ ਜੀ। ਅਗਰ ਤੁਸੀਂ ਆਪਣੀ ਸਾਈਡਾਂ ਵਾਲੀ ਫੈਟ ਘਟਾਉਣਾ ਚਾਹੁੰਦੇ ਹੋ, ਤੁਸੀਂ ਤੁਸੀਂ ਆਹ ਐਕਸਰਸਾਈਜ਼ਾਂ ਡੇਲੀ ਕਰੋ। ਹੁਣ ਆਪਾਂ ਗੱਲ ਕਰਦੇ ਹਾਂ ਵੀ ਕਰਨੀਆਂ ਕਦੋਂ ਆ। ਇਹ ਸਾਰੀਆਂ ਐਕਸਰਸਾਈਜ਼ਾਂ ਤੁਸੀਂ ਸਵੇਰੇ ਡੇਲੀ ਖਾਲੀ ਪੇਟ ਕਰਨੀਆਂ, ਕੁਛ ਨਹੀਂ ਖਾਣਾ ਪੀਣਾ ਹੈਗਾ, ਸਿਰਫ ਬਲੈਕ ਕੌਫੀ ਪੀ ਕੇ ਹਲਕਾ ਜਿਹਾ ਵਾਰਮ ਅਪ ਕਰਕੇ, ਵਾਰਮ ਅਪ ਤੋਂ ਬਾਅਦ ਇਹ ਐਕਸਰਸਾਈਜ਼ ਕਰਨੀ ਹੈ। ਵਾਰਮ ਅਪ ਤੋਂ ਬਿਨਾਂ ਇਹ ਐਕਸਰਸਾਈਜ਼ਾਂ ਨਹੀਂ ਲਾਉਣੀਆਂ ਹੈਗੀਆਂ। ਹਰੇਕ ਐਕਸਰਸਾਈਜ਼ ਦੇ ਅਗਰ ਤੁਸੀਂ ਰੈਪੂਟੇਸ਼ਨ ਦੇ ਹਿਸਾਬ ਨਾਲ ਚੱਲੋਗੇ ਤਾਂ ਤੀਹ ਤੋਂ ਚਾਲੀ ਰੈਪੂਟੇਸ਼ਨ ਲਗਾਓਗੇ, ਟੋਟਲ ਇਹਦੇ ਤਿੰਨ ਸੈੱਟ ਲੱਗ ਜਾਣਗੇ, ਤੀਹ ਤੋਂ ਚਾਲੀ ਲੱਗਣਗੇ। ਤੁਹਾਡੇ ਇੱਕ ਸੈੱਟ ਕੰਪਲੀਟ ਹੋ ਗਿਆ, ਫਿਰ ਵਿੱਚ ਇੱਕ ਤੋਂ ਦੋ ਮਿੰਟ ਦੀ ਰੈਸਟ, ਫਿਰ ਅਗਲਾ ਸੈੱਟ ਇਸੇ ਤਰ੍ਹਾਂ ਲੱਗੇਗਾ, ਫਿਰ ਇੱਕ ਤੋਂ ਦੋ ਮਿੰਟ ਦੀ ਰੈਸਟ, ਫਿਰ ਅਗਲਾ ਸੈੱਟ ਇਸੇ ਤਰ੍ਹਾਂ ਲੱਗੇਗਾ। ਪਾਣੀ ਪੀਣਾ ਤਾਂ ਤੁਸੀਂ ਤੁਹਾਨੂੰ ਜਿਹੜੀ ਵਿੱਚ ਰੈਸਟ ਹੈ ਇੱਕ ਤੋਂ ਦੋ ਮਿੰਟ ਦੇ ਵਿੱਚ ਤੁਸੀਂ ਪਾਣੀ ਪੀ ਸਕਦੇ ਹੋ, ਉਸ ਤੋਂ ਬਾਅਦ ਤੁਸੀਂ ਪਾਣੀ ਨਹੀਂ ਪੀਣਾ, ਕੰਟੀਨਿਊ ਚੱਲੇਗਾ। ਅਗਰ ਤੁਸੀਂ ਨਹੀਂ ਲਾਉਣੇ ਤੀਹ ਤੋਂ ਚਾਲੀ ਤਾਂ ਫਿਰ ਤੁਸੀਂ ਵੀਹ ਸੈਕਿੰਡ ਤੋਂ ਲੈ ਕੇ ਤੀਹ ਸੈਕਿੰਡ ਕੰਟੀਨਿਊ ਤੁਸੀਂ ਇਹ ਐਕਸਰਸਾਈਜ਼ਾਂ ਕਰਦੇ ਰਹੋਗੇ। ਤੁਸੀਂ ਇਹ ਐਕਸਰਸਾਈਜ਼ਾਂ ਜੇ ਕਰ ਲਓ, ਤੁਸੀਂ ਤੁਹਾਨੂੰ ਗਰੰਟੀ ਦਿੰਦਾ, ਲਿਖ ਕੇ ਦੇਣਾ, ਪੰਦਰਾਂ ਦਿਨਾਂ ਬਾਅਦ ਤੁਹਾਨੂੰ ਫਰਕ ਲੱਗ ਜਾਏਗਾ, ਤੁਹਾਡੇ ਐਪਸ ਨਿਕਲਣੇ ਸ਼ੁਰੂ ਹੋ ਜਾਣਗੇ, ਤੁਹਾਡੀ ਜਿਹੜੀ ਸਾਈਡ ਵਾਲੀ ਚਰਬੀ ਉਹ ਵੀ ਪਿਘਲਣੀ ਸ਼ੁਰੂ ਹੋ ਜਾਏਗੀ। ਬਸ ਸ਼ਰਤ ਮੇਰੀ ਇਹ ਆ, ਡੇਲੀ ਵਰਕਆਊਟ ਕਰਨਾ ਤੇ ਜਿਹੜੀ ਡਾਈਟ ਆ, ਡਾਈਟ ਸਭ ਤੋਂ ਵੱਧ ਜ਼ਰੂਰੀ ਆ। ਡਾਈਟ ਨੂੰ ਫੋਲੋ ਤੁਸੀਂ ਕਰਨਾ ਹੀ ਕਰਨਾ ਵਾ। ਡਾਈਟ ਕੀ ਖਾਣਾ ਕੀ ਨਹੀਂ ਖਾਣਾ, ਉਹਦੇ ਤੇ ਮੈਂ ਪੂਰੀ ਵੀਡੀਓ ਆਲਰੇਡੀ ਬਣਾ ਬਣਾ ਕੇ ਮੈਂ ਆਪਣੇ YouTube channel ਤੇ ਪਾਈਆਂ ਹੋਈਆਂ ਨੇ। ਪਲੀਜ਼ ਤੁਸੀਂ ਮੇਰੇ YouTube channel ਤੇ ਵਿਜ਼ਿਟ ਕਰੋ ਇੱਕ ਵਾਰੀ ਜਾ ਕੇ, ਤੁਸੀਂ ਸਾਰੀ ਵੀਡੀਓ ਦੇਖ ਲਓ ਸਾਨੂੰ ਕੀ ਖਾਣਾ ਚਾਹੀਦਾ ਕੀ ਨਹੀਂ ਖਾਣਾ ਚਾਹੀਦਾ ਜੀ। ਸੋ ਦੋਸਤੋ, ਅਗਰ ਤੁਹਾਡੇ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਹੈਗਾ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰ ਸਕਦੇ ਹੋ ਜੀ, ਜਾਂ ਫਿਰ ਤੁਸੀਂ ਮੈਨੂੰ ਇਸ ਵੀਡੀਓ ਥੱਲੇ ਕਮੈਂਟ ਕਰਕੇ ਵੀ ਤੁਸੀਂ ਮੈਨੂੰ ਪੁੱਛ ਸਕਦੇ ਹੋ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।